ਗੁਰਾਇਆ ਨੈਸ਼ਨਲ ਹਾਈਵੇ ਤੇ ਟਾਟਾ ਕੰਟੇਨਰ ਨੂੰ ਲੱਗੀ ਭਿਆਨਕ ਅੱਗ। 2 ਘੰਟੇ ਜੱਦੋ-ਜਹਿਦ ਹੋ ਕੇ ਅੱਗ ਉੱਤੇ ਪਾਇਆ ਕਾਬੂ। ਨੈਸ਼ਨਲ ਹਾਈਵੇ ਤੇ ਉਸ ਵੇਲੇ ਹਾਦਸਾ ਵਾਪਰਿਆ ਜਦੋਂ ਕਿ ਇੱਕ ਟਾਟਾ ਕੰਟੇਨਰ, ਜੋ ਕਿ ਕਪੂਰਥਲਾ ਤੋਂ ਅੰਬਾਲਾ ਸਾਈਡ ਨੂੰ ਬ੍ਰੈਡ ਦਾ ਚੂਰਾ ਲੈ ਕੇ ਜਾ ਰਿਹਾ ਸੀ। ਇਸ ਬਾਰੇ 'ਚ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਥਾਣੇਦਾਰ ਸਰਬਜੀਤ ਸਿੰਘ ਤੇ ਟਾਟਾ ਕੰਟੇਨਰ ਡਰਾਈਵਰ ਸੰਦੀਪ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਕਿ ਮੈਂ ਗੱਡੀ ਨੰਬਰ PB 10 CN 4582 ਲੈ ਕੇ ਕਪੂਰਥਲਾ ਤੋਂ ਅੰਬਾਲਾ ਵੱਲ ਨੂੰ ਜਾ ਰਿਹਾ ਸੀ ਕਿ ਗੁਰਾਇਆ ਅਤੇ ਫਿਲੌਰ ਦੇ ਵਿਚਕਾਰ ਅੱਟੀ ਗੇਟ ਦੇ ਨਜ਼ਦੀਕ ਗੱਡੀ ਵਿੱਚੋਂ ਟਿਕ ਟਿਕ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਤੇ ਬਾਅਦ ਵਿੱਚ ਅੱਗ ਦੇ ਚੰਗਿਆੜੇ ਨਿਕਲਣ ਲੱਗ ਪਏ, ਪਰ ਮੈਂ ਹਾਈਵੇ ਤੇ ਗੱਡੀ ਨਹੀਂ ਰੋਕ ਸਕਿਆ। ਜਦੋਂ ਗੱਡੀ ਨੂੰ ਜ਼ਿਆਦਾ ਅੱਗ ਲੱਗ ਗਈ ਤੇ ਗੱਡੀ ਓਵਰ ਕੰਟਰੋਲ ਹੋ ਕੇ ਹਾਈਵੇ ਦੇ ਤੀਸਰੀ ਲਾਈਨ 'ਚ ਆ ਕੇ ਸੀਵਰੇਜ ਦੀ ਪੁਲੀ ਵਿੱਚ ਜਾ ਵੱਜੀ। ਉੱਥੋਂ ਤੱਕ ਗੱਡੀ ਪੂਰੀ ਤਰ੍ਹਾਂ ਅੱਗ ਦੀ ਲਪੇਟ ਵਿੱਚ ਆ ਕੇ ਝੁਲਸ ਗਈ ਸੀ। ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਗੱਡੀ ਵਿੱਚ ਬ੍ਰੈਡ ਦਾ ਚੂਰਾ ਲੱਦਿਆ ਹੋਇਆ ਸੀ। ਅੱਗ ਇੰਨੀ ਭਿਆਨਕ ਸੀ ਕਿ ਸੜਕ ਸੁਰੱਖਿਆ ਤੇ ਗੁਰਾਇਆ ਦੀ ਪੁਲਿਸ ਨੇ ਫਿਲੌਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਦੁਰਘਟਨਾ ਦੀ ਜਗ੍ਹਾ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਜੱਦੋ-ਜਹਿਦ ਹੋ ਕੇ ਅੱਗ ਤੇ ਕਾਬੂ ਪਾਇਆ। ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਤੇ ਇਸ ਬਾਰੇ 'ਚ ਇਤਲਾਹ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਗੁਰਾਇਆ ਥਾਣਾ ਡਿਊਟੀ ਅਫਸਰ ਸੁਰਿੰਦਰ ਮੋਹਨ ਨੂੰ ਦੇ ਦਿੱਤੀ ਹੈ ਅਤੇ ਕ੍ਰੇਨ ਦੀ ਮਦਦ ਨਾਲ ਗੱਡੀ ਨੂੰ ਕਿਨਾਰੇ ਕਰਕੇ ਰਸਤੇ ਨੂੰ ਚਾਲੂ ਕਰਵਾ ਦਿੱਤਾ ਗਿਆ।
ਨਾਮ ਆ ਤੇ ਕਿੱਥੋਂ ਕਿੱਥੇ ਜਾ ਰਹੇ ਸੀ? ਕੀ ਨਾਂ ਤੁਹਾਡਾ?
ਮੈਂ ਭਾਜੀ ਕਪੂਰਥਲੇ ਤੋਂ ਅੰਬਾਲੇ ਜਾ ਰਿਹਾ ਸੀ ਜੀ।
ਕੀ ਨਾਂ ਤੁਹਾਡਾ?
ਸੰਦੀਪ ਕੁਮਾਰ ਮੇਰਾ ਨਾਮ।
ਕੀ ਹੋਇਆ ਕੀ ਸੀਗਾ?
ਯਕਦਮ ਗੱਡੀ 'ਚ ਬਲਾਸਟ ਹੋਣ ਲੱਗ ਪਏ, ਗੈਸ ਵਾਲੀ ਗੱਡੀ ਆ।
ਹਾਂਜੀ।
ਤੇ ਉਹਦੇ 'ਚ ਜਿੱਦਾਂ ਪਟਾਕਿਆਂ ਦੀ ਆਵਾਜ਼ ਆਉਂਦੀ, ਇੱਦਾਂ ਆ ਕੇ ਤੇ ਅੱਗ ਤਾਂਹ ਨੂੰ ਮੱਚੀ ਜਾਂਦੀ ਸੀ ਵਿੱਚ ਕੈਬਨ 'ਚ।
ਠੀਕ ਆ, ਫਿਰ?
ਤੇ ਮੈਂ ਗੱਡੀ ਨਹੀਂ ਛੱਡੀ ਜੀ, ਮੈਂ ਫਿਰ ਵੀ ਗੱਡੀ ਆਪਣੀ ਕਿਤੇ ਸਾਈਡ ਤੇ ਲਾਉਣੀ ਚਾਹੁੰਦਾ ਸੀ ਵੀ ਕਿਤੇ ਸਾਈਡ ਤੇ ਲੱਗ ਜਾਵੇ।
ਠੀਕ ਆ।
ਫਿਰ ਸਾਈਡ ਤੇ ਜਦੋਂ ਉੱਧਰ ਓਵਰ ਕੰਟਰੋਲ ਹੋ ਗਈ ਤਾਂ ਫਿਰ ਉੱਧਰ ਜਾ ਕੇ ਰੁਕੀ ਗੱਡੀ।
ਰੁਕੀ?
ਹਾਂਜੀ।
ਤੇ ਤੁਹਾਨੂੰ ਪਤਾ ਕਦੋਂ ਲੱਗਾ ਜਦੋਂ ਅੱਗ ਲੱਗੀ? ਇਹ ਪਿੱਛੇ ਲੱਗੀ ਸੀ ਪਤਾ ਲੱਗਾ?
ਹਾਂਜੀ, ਇੱਥੇ ਕੁ ਲੱਗ ਗਈ ਅੱਗ, ਥੋੜ੍ਹੀ ਪਿੱਛੇ ਲੱਗੀ ਸੀ।
ਤੇ ਅੱਛਾ, ਕੀ ਲੋਡ ਹੈ ਵਿੱਚ?
ਬ੍ਰੈਡ ਵਾ ਜੀ।
ਕਿੱਥੇ ਜਾਣਾ ਸੀਗਾ?
ਅੰਬਾਲੇ ਜਾਣਾ।
ਅੰਬਾਲੇ ਜਾਣਾ ਸੀ ਨਾ?
ਹਾਂਜੀ, ਹਾਂਜੀ।
ਅੱਛਾ, ਫਿਰ ਹੁਣ ਗੱਡੀ ਦਾ ਪੂਰੀ ਤਰ੍ਹਾਂ ਨੁਕਸਾਨ ਨਹੀਂ ਗਈ, ਤੁਹਾਡਾ ਬਚਾਅ ਰਿਹਾ, ਠੀਕ ਹੈ?
ਹਾਂਜੀ, ਮੇਰਾ ਬਚਾਅ ਬੜੀ ਮੁਸ਼ਕਲ ਨਾਲ ਜੀ।
Okay okay.
ਜੋ ਮੇਰਾ ਸਾਰਾ ਪਰਸ ਪੁਰਸ ਸੀ, ਪੈਸੇ ਸੀ ਵਿੱਚ 3500 ਰੁਪਈਆ, ਫੋਨ ਸੀ 15,000 ਵਾਲਾ, ਸਾਰਾ ਕੁਛ ਗਿਆ। ਕੱਢਣ ਦਾ ਮੌਕਾ ਤੱਕ ਨਹੀਂ ਮਿਲਿਆ ਜੀ।
ਵਿੱਚੇ ਹੀ ਸੜ ਗਿਆ?
ਮੈਨੂੰ ਕੱਢਣ ਤੱਕ ਨਹੀਂ ਮੌਕਾ ਮਿਲਿਆ ਜੀ।
Okay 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 okay.
ਹਾਂਜੀ।
ਮੌਕੇ ਤੇ ਪੁਲਿਸ ਪਹੁੰਚ ਗਈ?
ਹਾਂਜੀ, ਪੁਲਿਸ ਪਹੁੰਚ ਗਈ।
ਤੁਸੀਂ ਫਾਇਰ ਬ੍ਰਿਗੇਡ ਵੱਲੋਂ ਪਹੁੰਚੇ ਆ, ਕਿੱਦਾਂ ਕੀ ਹਾਲਾਤ ਆ? ਮੌਕੇ ਤੇ ਪਹੁੰਚ ਗਏ, ਕੀ ਨਾਂ ਤੁਹਾਡਾ?
ਭਾਜੀ, ਮੇਰਾ ਨਾਮ ਅਮਰੀਕ ਸਿੰਘ ਆ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਮਤਲਬ ਟੀਮ ਇੰਚਾਰਜ ਵੀ ਆ।
ਹਾਂਜੀ।
ਤੇ ਸਰ, ਸਾਨੂੰ ਜਦੋਂ ਕਾਲ ਆਈ, ਅਸੀਂ 2 ਮਿੰਟ ਦੇ ਅੰਦਰ ਅੰਦਰ ਮਤਲਬ ਇੱਥੇ ਗੁਰਾਇਆ ਖੜੇ ਸੀਗੇ।
ਹਾਂਜੀ।
2 ਮਿੰਟ ਦੇ ਅੰਦਰ ਅੰਦਰ ਆ ਗਏ ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਆਉਣ ਸਾਰ ਮਤਲਬ ਅੱਗ ਨੂੰ ਕੰਟਰੋਲ ਕੀਤਾ। ਜੇ ਅਗਰ ਨਾ ਕਰਦੇ ਤੇ CNG cylinder ਸੀਗੇ, ਉਹ 2-4 ਮਿੰਟ ਦੇ ਵਿੱਚ ਸਿਲੰਡਰ ਫਟ ਜਾਣੇ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹ ਲੱਗਦਾ ਫਿਰ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ।
ਬਚਾਅ ਰਿਹਾ?
ਹਾਂਜੀ ਹਾਂਜੀ, ਸਿਲੰਡਰਾਂ ਦਾ ਉਹ ਪਾਣੀ ਪੈਣ ਨਾਲ ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ।
ਠੀਕ ਹੈ ਜੀ, ਓਕੇ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ 'ਤੇ ਹਾਦਸਾ ਹੋਇਆ, ਕੀ ਸਾਰਾ ਮਸਲਾ, ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਇਸ ਹਾਦਸੇ ਸੰਬੰਧੀ ਸਾਨੂੰ ਲੋਕਲ ਉੱਥੇ ਇੰਟਰਨੈਸ਼ਨਲ ਢਾਬਾ ਆ, ਉਹਦੇ ਓਨਰ ਨੇ ਫੋਨ ਕੀਤਾ ਸੀਗਾ। ਉਸ ਤੋਂ ਬਾਅਦ ਸਾਨੂੰ ਕੰਟਰੋਲ ਰੂਮ ਜਲੰਧਰ ਤੋਂ ਵੀ ਇਸ ਦੇ ਸੰਬੰਧ ਵਿੱਚ ਮੈਸੇਜ ਆ ਗਿਆ ਸੀਗਾ। ਅਸੀਂ ਮੌਕੇ 'ਤੇ ਜਾ ਕੇ ਦੇਖਿਆ ਕਿ ਇੱਕ ਟਾਟਾ ਕੈਂਟਰ ਜੋ ਕਿ ਚੁਆਇਸ ਬ੍ਰੈਡ ਦਾ ਭਰਿਆ ਹੋਇਆ ਸੀਗਾ, ਉਹ ਜਲੰਧਰ ਤੋਂ ਅੰਬਾਲਾ ਸਾਈਡ ਜਾ ਰਿਹਾ ਸੀਗਾ, ਜੋ ਕਿ ਇਹਦੇ ਲਾਗੇ ਆ ਕੇ, ਇੰਟਰਨੈਸ਼ਨਲ ਢਾਬੇ ਦੇ ਲਾਗੇ ਆ ਕੇ ਡਿਵਾਈਡਰ ਟੱਪ ਕੇ, ਹਾਈਵੇ ਦੂਜੀ ਸਾਈਡ ਵੀ ਟੱਪ ਕੇ ਤੇ ਸਰਵਿਸ ਲੇਨ ਤੇ ਜਾ ਵੱਜਾ, ਜਿਹਨੂੰ ਉੱਥੇ ਅੱਗ ਲੱਗ ਗਈ। ਤੇ ਅਸੀਂ ਮੌਕੇ ਤੇ ਫੋਨ ਫਾਇਰ ਬ੍ਰਿਗੇਡ ਨੂੰ ਕੀਤਾ ਅਤੇ ਥਾਣੇ ਨੂੰ ਫੋਨ ਕਰਕੇ ਜੋ ਮੌਕੇ ਤੇ ਸੁਰਿੰਦਰ ਮੋਹਨ ਜੀ ਆ ਗਏ, ਜਿਨ੍ਹਾਂ ਨੇ ਅਸੀਂ ਇਕੱਠੇ ਹੋ ਕੇ ਪਬਲਿਕ ਸਹਾਇਤਾ ਨਾਲ ਅੱਗ ਤੇ ਕਾਬੂ ਪਾ ਦਿੱਤਾ।
ਸਰ, ਕਿੰਨੇ ਜਣੇ ਸਵਾਰ ਸੀਗੇ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਸ ਦੇ ਵਿੱਚ ਸੰਦੀਪ ਨਾਂ ਦਾ ਡਰਾਈਵਰ ਦੱਸਿਆ ਜਾਂਦਾ ਜੀ, ਜੋ ਕਿ ਲੋਕਾਂ ਨੇ ਦੱਸਿਆ ਕਿ ਉਹ ਜਦ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਉਹ ਬਾਹਰ ਨਿਕਲ ਕੇ ਸਾਈਡ ਤੇ ਹੋ ਗਿਆ ਸੀ।